ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਵਿਚਾਰ ਆਈ ਜੋ ਕਿ ਪੰਜਾਬ ਦੇ ਵਿੱਚ ਇਸ ਵਕਤ ਨਾ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਕੀ, ਸਾਰੇ ਭਾਰਤ ਦੇ ਵਿੱਚ ਹੀ ਬਣ ਗਿਆ, ਹਿੰਦੁਸਤਾਨ ਦੇ ਵਿੱਚ ਹੀ ਬਣ ਗਿਆ। ਕਿਉਂ? ਕੰਗਣਾ ਵਾਲਾ ਤੇ ਕੁਲਵਿੰਦਰ ਕੌਰ ਵਾਲੀ ਗੱਲ ਹੈ ਜੋ ਬਹੁਤ ਸਿਆਣੇ ਬੁੱਧੀਜੀਵੀ ਤਾਂ ਇਹਨਾਂ ਨੂੰ ਇਸ ਗੱਲ ਨੂੰ ਵਿਚਾਰ ਰਹੇ ਆ। ਪਰ ਇੱਕ ਗੱਲ ਹੋਰ ਵੀ ਹੈ ਕਿ ਸਾਡੇ ਜਜ਼ਬਾਤੀ ਪੰਜਾਬੀ ਉਹ ਇਸ ਗੱਲ ਨੂੰ ਇਹ ਵੀ ਕਹਿ ਰਿਹਾ ਵੀ ਕਿ ਪੰਜਾਬ ਦੀ ਧੀ ਦੇ ਨਾਲ ਪੰਗਾ ਲਿਆ ਤੇ ਥੱਪੜ ਵੱਜਿਆ, ਬਹੁਤ ਚੰਗੀ ਗੱਲ ਹੈ। ਪਰ ਦੋਸਤੋ, ਜਿੱਥੋਂ ਤੱਕ ਮੇਰਾ ਨਜ਼ਰੀਆ ਹੈ ਨਾ, ਇਹ ਚੰਗਾ ਤਾਂ ਹੈ, ਪਰ ਇੱਥੇ ਸ਼ਾਇਦ ਕਾਸ਼ ਉਹ ਕੰਗਣਾ ਆਪਣੇ ਆਪ ਨੂੰ ਕੰਟਰੋਲ ਕਰਨ ਦਾ ਉਹਦਾ ਹੱਕ ਹੈ, ਕਿਉਂਕਿ ਉਹ ਬੀਜੇਪੀ ਦੀ ਸ਼ਹਿ 'ਤੇ, ਇੱਕ ਪਾਰਟੀ ਦੀ ਸ਼ਹਿ 'ਤੇ ਪੰਜਾਬੀਆਂ ਨੂੰ ਪੁੱਠਾ ਸਿੱਧਾ ਬੋਲਦੀ ਰਹਿੰਦੀ ਹੈ, ਜੋ ਕਿ ਕੋਈ ਚੰਗੀ ਗੱਲ ਨਹੀਂ। ਮੋਦੀ ਤਾਂ ਕਹਿੰਦਾ ਮੇਰਾ ਸਿੱਖਾਂ ਦੇ ਨਾਲ, ਪੰਜਾਬ ਦੇ ਨਾਲ ਬਹੁਤ ਗੂੜ੍ਹਾ ਨਾਤਾ ਹੈ। ਫਿਰ ਉਹ ਦੇਵੀ ਨੂੰ ਇਸ ਨੂੰ ਕਿਉਂ ਨਹੀਂ ਕਹਿੰਦਾ ਵੀ ਕੰਗਣਾ ਨੂੰ, ਤੂੰ ਪੰਜਾਬੀਆਂ ਨੂੰ ਪੁੱਠਾ ਸਿੱਧਾ ਨਾ ਬੋਲ? ਸੋ ਕਹਿਣ ਦਾ ਭਾਵ ਪਤਾ ਕੀ ਹੈ? ਇਹ ਰੋਲ ਘਚੋਲਾ ਹੈ ਪੰਜਾਬ ਦੇ ਪ੍ਰਤੀ। ਇਹ ਸੋਚ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਤਬਕੇ ਦੀ ਕਿੰਨੀ ਕੁ ਹੈ। ਗੱਲ ਸਮਝਣ ਦੀ ਲੋੜ ਹੁੰਦੀ ਹੈ। ਕਿਸਾਨ ਹਰ ਇੱਕ ਸਟੇਟ ਦੇ ਵਿੱਚ ਹੈ। ਉਹਨੇ ਇਕੱਲਾ ਹੀ ਨਹੀਂ ਕਿ ਪੰਜਾਬ ਦੀਆਂ ਬੀਬੀਆਂ ਨੂੰ, ਮਾਤਾਵਾਂ ਨੂੰ ਕਿਹਾ, ਸਾਰੇ ਭਾਰਤ ਦੀਆਂ ਮਾਤਾਵਾਂ ਨੂੰ ਉਹਨੇ ਕਿੰਨੀ ਘਟੀਆ ਗੱਲ ਉਸ ਸਮੇਂ 'ਤੇ ਕਹੀ ਸੀ। ਤੇ ਬੀਜੇਪੀ ਦਾ ਉਦੋਂ ਹੀ ਫਰਜ਼ ਬਣਦਾ ਸੀ ਕਿ ਇਹਨਾਂ ਗੱਲਾਂ ਨੂੰ, ਜੇ ਉਹ ਪੰਜਾਬ ਦੇ ਨਾਲ ਨਾਤਾ ਰੱਖਣੀ ਚਾਹੁੰਦੀ ਹੈ ਪਾਰਟੀ ਉਹ, ਤਾਂ ਕਹਿਣ ਦਾ ਭਾਵ ਕਿ ਦਿਮਾਗ ਤੋਂ ਕੰਮ ਲੈਂਦੀ ਬੀਜੇਪੀ। ਸੋ ਦੋਸਤੋ, ਪੰਜਾਬ ਦਾ ਕੋਈ ਵੀ ਨਾ ਕੋਈ ਵੀ ਜਿਹੜੇ ਅਜਿਹੇ ਲੋਕ ਹੈ ਜਿਹੜੇ ਕਿ ਪੰਜਾਬ ਨੂੰ ਚੰਗਾ ਨਹੀਂ ਸਮਝ ਰਹੇ, ਉਹ ਹੈਗੇ ਆ ਸਪੈਸ਼ਲੀ ਆ, ਤੁਹਾਨੂੰ ਪਤਾ ਸਾਰਿਆਂ ਨੂੰ। ਕਿਉਂਕਿ ਮੈਂ ਕਿਸੇ ਵਿਸ਼ੇਸ਼ ਤਬਕੇ ਦੇ ਨਾਂ ਲਵਾਂ, ਉਹ ਠੀਕ ਨਹੀਂ ਰਹਿੰਦਾ, ਉਹਦਾ ਵਾਦ ਵਿਵਾਦ ਪੈਦਾ ਹੋ ਜਾਂਦਾ ਹੈ। ਪਰ ਉਸ ਸਮੇਂ 'ਤੇ ਚੰਡੀਗੜ੍ਹ ਦੇ ਵਿੱਚ ਕੀ ਹੋਇਆ ਏਅਰਪੋਰਟ ਤੇ, ਇਹ ਵਿਖਾਇਆ ਨਹੀਂ ਜਾ ਰਿਹਾ। ਐਮਪੀ ਦੀ ਧੌਂਸ ਬਣਾਉਂਦਿਆਂ ਹੋਇਆਂ ਕੰਗਣਾ ਗਲਤ ਫਲਤ ਬੋਲੀ ਜ਼ਰੂਰ ਹੋਊਗੀ, ਤੇ ਨਹੀਂ ਥੱਪੜ ਮਾਰਨ ਦਾ ਕਾਰਨ ਨਹੀਂ, ਕਿਉਂਕਿ ਮੁਲਾਜ਼ਮਾਂ ਨੂੰ, ਅਫਸਰਾਂ ਨੂੰ ਬਹੁਤ ਹੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿਣਾ ਪੈਂਦਾ ਹੈ। ਇਸ ਕਰਕੇ ਇਹ ਜਜ਼ਬਾਤ ਦੇ ਨਾਲ ਥੱਪੜ ਨਹੀਂ ਵੱਜਿਆ। ਉਸ ਸਮੇਂ ਵੀ ਪੁੱਠਾ ਸਿੱਧਾ ਬੋਲਦੀ ਹੋਊਗੀ ਇਸ ਕੁੜੀ ਨੂੰ, ਤੇ ਤਾਂ ਹੀ ਉਹ ਕੁੜੀ ਨੇ ਥੱਪੜ ਮਾਰਿਆ। ਤੇ ਜੇ ਸੋਚੀਏ ਨਾ ਵੀ ਉਹਨੇ ਕਿਤੇ ਪੁਰਾਣੀ ਗੱਲ ਤੋਂ ਥੱਪੜ ਮਾਰਤਾ, ਨਹੀਂ, ਪੁਰਾਣੀਆਂ ਗੱਲਾਂ ਦਾ ਫਿਰ ਜਦੋਂ ਰੰਜਿਸ਼ ਪੈਦਾ ਹੁੰਦੀ ਹੈ, ਉਦੋਂ ਨਾਲ ਰਲਦੀਆਂ। ਸੋ ਕੰਗਣਾ ਪੁੱਠਾ ਸਿੱਧਾ ਬੋਲਣ ਗਿੱਝੀ ਹੈ, ਬਦਤਮੀਜ਼ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਪੰਜਾਬੀਆਂ ਦੇ ਨਾਲ ਤਾਂ ਉਹ ਖਾਸ ਕਰਕੇ ਖਾਰ ਖਾਂਦੀ ਹੈ, ਪਰ ਉਹਨੂੰ ਇਹ ਸਬਕ ਲੈਣਾ ਚਾਹੀਦਾ ਇਸ ਗੱਲ ਤੋਂ ਕਿ ਬੀਬਾ ਸਮਝ ਜਾ, ਸੰਭਲ ਜਾ, ਤੈਨੂੰ ਐਮਪੀ ਦੀ ਸਪੋਰਟ ਮਿਲ ਗਈ ਹੈ ਕੁਰਸੀ, ਅੱਗੇ ਵੀ ਧਿਆਨ ਰੱਖੀਂ। ਇਹ ਪੰਜਾਬੀ, ਮੈਂ ਇਹ ਨਹੀਂ ਕਹਿੰਦਾ ਸਾਰੇ ਪੰਜਾਬੀ, ਕੋਈ ਹਿੰਦੂ, ਸਿੱਖ, ਈਸਾਈ, ਕੋਈ ਮਤਲਬ ਨਹੀਂ ਇਸ ਗੱਲ ਦਾ। ਪੰਜਾਬ ਦੇ ਵਿੱਚ ਰਹਿਣ ਵਾਲੇ ਪੰਜਾਬੀ ਹੈ। ਜੇ ਤੂੰ ਕਿਸੇ ਵੀ ਪੰਜਾਬੀ ਦੇ ਨਾਲ ਪੁੱਠਾ ਸਿੱਧਾ ਗਲਤ ਬੋਲੇਂਗੀ ਤੇ ਤੈਨੂੰ ਸਬਕ ਮਿਲੂਗਾ, ਮਿਲੂਗਾ, ਇਹ ਅੱਗੇ ਵੀ ਸੋਚ ਲਈਂ, ਧਿਆਨ ਰੱਖੀਂ ਬੋਲਣ ਲੱਗੀ। ਤਾਂ ਕੁੜੀ, ਸੋ ਕਹਿਣ ਦਾ ਭਾਵ ਜਿਹਨੇ ਉਹ ਮਾਰਿਆ ਦਲੇਰ ਹੈ, ਸ਼ਾਬਾਸ਼ ਹੈ, ਅਣਖ ਹੁੰਦੀ ਹੈ ਇਹ। ਪਰ ਪਤਾ ਕੀ ਕਾਰਨ, ਮੈਂ ਮੁੜ ਮੁੜ ਫੇਰ ਉਹੀ ਗੱਲ ਕਹਿਣਾ ਕਿ ਉਹ ਕੁੜੀ ਨੇ ਜਜ਼ਬਾਤੀ ਹੋ ਕੇ ਥੱਪੜ ਨਹੀਂ ਮਾਰਿਆ ਉੱਥੇ ਉਹਨੂੰ। ਉਹ ਕੰਗਣਾ ਪੁੱਠਾ ਸਿੱਧਾ ਬੋਲੀ ਹੈ, ਕੋਈ ਨਾ ਕੋਈ ਉਹਨੇ ਗੱਲ ਕਹੀ ਤੇ ਤਾਂ ਥੱਪੜ ਖਾਧਾ। ਨਹੀਂ ਤਾਂ ਕੋਈ ਵੀ ਅਫਸਰ, ਕੋਈ ਮੁਲਾਜ਼ਮ ਇੰਨਾ ਬੇਵਕੂਫ ਨਹੀਂ ਹੁੰਦਾ ਕਿ ਉਹ ਝੱਟ ਦੇਣੇ ਥੱਪੜ ਮਾਰ ਦੇਵੇ ਐਮਪੀ ਦੇ। ਇਹ ਸਮਝਣ ਵਾਲੀ ਗੱਲ ਹੈ। ਸੋ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਇਸ ਮੁੱਦੇ ਤੇ ਬੋਲਣਾ ਨਹੀਂ ਚਾਹੁੰਦਾ ਸੀਗਾ, ਪਰ ਪਤਾ ਕੀ ਹੈ, ਸਾਡੇ ਬਹੁਤ ਸਾਰੇ ਪੰਜਾਬ ਦੇ ਵਿੱਚ ਰਹਿਣ ਵਾਲੇ ਉਹਦੀ ਸਪੋਰਟ ਕਰਨ ਵਾਲੇ ਵੀ ਹੈਗੇ ਆ। ਉਹ ਜਿਵੇਂ ਕਿ ਉਹ ਗੰਜਾ ਭਾਈ ਹੈ, ਅਰੋੜਾ ਕੀ ਵੱਜਦਾ, ਸ਼ੇਰਨੀ ਸ਼ੇਰਨੀ ਕਰੀ ਜਾਂਦਾ। ਉਹ ਭਲਿਆ ਲੋਕਾ, ਮਾੜਾ ਜਿਹਾ ਨਾ ਦਿਮਾਗ ਤੋਂ ਕੰਮ ਲਈਦਾ ਹੁੰਦਾ, ਸਮਝਦਾ? ਸਗੋਂ ਤੁਸੀਂ ਉਹਨੂੰ ਕਹੋ ਵੀ ਭਾਈ ਬੀਬਾ, ਕਿਸੇ ਨੂੰ ਵੀ ਤੂੰ ਗਲਤ ਫਲਤ ਨਾ ਬੋਲ। ਜਿਹੜਾ ਕੋਈ ਵੀ ਐਮਪੀ, ਐਮਐਲਏ, ਜਿਹੜਾ ਕਿਸੇ ਨੂੰ ਵੀ ਕੋਈ ਗਲਤ ਬੋਲਦਾ ਪੰਜਾਬੀ ਨੂੰ, ਜਾਂ ਪੰਜਾਬੀ ਕਿਸੇ ਨੂੰ ਗਲਤ ਬੋਲੂ, ਇਹ ਚੰਗੀ ਗੱਲ ਨਹੀਂ ਹੁੰਦੀ। ਉਹ ਲੋਕੋ, 4 ਦਿਨ ਦੀ ਜ਼ਿੰਦਗੀ ਹੈ, ਤੁਸੀਂ ਮਾੜੀ ਮੋਟੀ ਸ਼ਰਮ ਕਰੋ ਯਾਰ। 4 ਦਿਨ ਦੀ ਜ਼ਿੰਦਗੀ ਹੈ ਤੇ ਪਿਆਰ ਨਾਲ ਰਹੋ ਦੁਨੀਆ ਤੇ। ਕੁਛ ਨਹੀਂ ਨਿਕਲਣਾ, ਫੂਕ ਨਿਕਲ ਗਈ ਤਾਂ ਫੂਕ ਆਉਣਾ ਅਗਲਿਆਂ ਨੇ। ਸ਼ਰਮ ਕਰੋ ਮਾੜੀ ਮੋਟੀ। ਨਾ ਪੈਸਾ, ਨਾ ਕੁਰਸੀਆਂ, ਨਾ ਘਰ ਬੰਗਲੇ, ਕੁਛ ਵੀ ਨਹੀਂ ਰਹਿਣਾ, ਸਭ ਕੁਛ ਇੱਥੇ ਹੀ ਰਹਿ ਜਾਣਾ। ਤੇ ਇਕੱਲੇ ਇਨਸਾਨ ਦੀ ਨੀਅਤ, ਉਹਦੇ ਵਿਚਾਰ, ਉਹਦੀ ਕੀਤੀਆਂ ਹੋਈਆਂ ਨੇਕੀਆਂ ਤੇ ਕੀਤੇ ਹੋਏ ਕਰਮ, ਚਾਹੇ ਬਦੀਆਂ ਚਾਹੇ ਨੇਕੀਆਂ, ਉਹ ਇਨਸਾਨ ਨੂੰ ਫਲ ਬਖਸ਼ਦੇ ਆ। ਸੋ ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।